ਮੈਨੇਜਰ ਨੇ ਖਾਤਾਧਾਰਕ ਲੋਕਾਂ ਅਤੇ ਬੈਂਕ ਨਾਲ ਕੀਤਾ 1 ਕਰੋੜ ਦੇ ਕਰੀਬ ਫਰਾਡ ਅਕੇ ਲੋਕਾਂ ਨੇ ਲਾਇਆ ਤਰਨਾ ਜਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਪੁਰੋਵਾਲ ਵਿਖੇ ਸਹਿਕਾਰੀ ਬੈਂਕ ਬ੍ਰਾਂਚ ਪੁਰੋਵਾਲ ਵਿਖੇ ਬੈਂਕ ਦੇ ਮੈਨੇਜਰ ਵੱਲੋਂ ਹੀ 1 ਕਰੋੜ ਰੁਪਏ ਦਾ ਗਵਨ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਬੈਂਕ ਮੈਨੇਜਰ ਵੱਲੋਂ ਜਿੱਥੇ ਬੈਂਕ ਦੇ ਖਾਤਾਧਾਰਕ ਗ੍ਰਾਹਕਾਂ ਨੂੰ ਮੋਟਾ ਚੁੰਨਾ ਲਗਾਇਆ ਗਿਆ ਉੱਥੇ ਹੀ ਬੈਂਕ ਦੀ ਰਾਸ਼ੀ ਵਿੱਚ ਵੀ ਵੱਡਾ ਫਰਾਡ ਕੀਤਾ ਗਿਆ ਖਾਤਾਧਾਰਕਾਂ ਵੱਲੋਂ ਅੱਜ ਆਪਣੇ ਪੈਸੇ ਵਾਪਸ ਲੈਣ ਲਈ ਅਤੇ ਇਨਸਾਫ ਲਾਂ ਲਈ ਬੈਂਕ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ ਨਾਰੇਬਾਜ਼ੀ ਕੀਤੀ ਗਈ ਖਾਤਾਧਾਰਕਾਂ ਨੇ ਆਪਣੇ ਨਾਲ ਹੋਈ ਠੱਗੀ ਸੰਬੰਧੀ ਜਾਣਕਾਰੀ ਦਿੰਦਿਆਂ ਉੱਚ ਅਧਿਕਾਰੀਆਂ ਅਤੇ ਪੰਜਾਬ ਸਰਕਾਰ પાસે ਮੈਨੇਜਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਮੌਜੂਦਾ ਬ੍ਰਾਂਚ ਮੈਨੇਜਰ ਨੇ ਦੱਸਿਆ ਕਿ ਇੱਥੇ ਜਿਹੜਾ ਮੈਨੇਜਰ ਪਹਿਲਾ ਤਾਇਨਾਤ ਸੀ ਉਸ ਵੱਲੋਂ ਖਾਤਾਧਾਰਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਅਤੇ ਇਹਨਾਂ ਦੇ ਖਾਤੇਆ ਵਿੱਚੋਂ ਲੱਖਾਂ ਰੁਪਏ ਉਡਾ ਦਿੱਤੇ ਗਏ ਨਾਲ ਹੀ ਬੈਂਕ ਨਾਲ ਵੀ ਅਸੀ 85 ਲੱਖ ਦੇ ਕਰੀਬ ਫਰਾਡ ਕੀਤਾ ਗਿਆ ਉਨਾ ਕਿਹਾ ਕਿ ਖਾਤਾਧਾਰਕ ਲੋਕਾਂ ਅਤੇ ਬੈਂਕ ਦੀ ਕੁੱਲ ਮਿਲਾ ਕੇ 1 ਕਰੋੜ ਤੋਂ ਉੱਪਰ ਰਕਮ ਬੰਦੀ ਹੈ ਜਿਸ ਸਬੰਧੀ ਸੀਨੀਅਰ ਅਧਿਕਾਰੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤਰਨਤਾਰਨ ਤੋਂ ਸਾਨੂੰ ਫਤਿਆਬਾਦ ਦੀ ਖਾਸ ਰਿਪੋਰਟ ਮੁਰਦਾਬਾਦ ਮੁਰਦਾਬਾਦ ਬੈਂਕ ਮੈਨੇਜਰ ਮੁਰਦਾਬਾਦ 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 ਕੋਆਪਰੇਟ ਬੈਂਕ ਮੁਰਦਾਬਾਦ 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 ਬੈਂਕ ਮੈਨੇਜਰ ਮੁਰਦਾਬਾਦ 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 ਬੈਂਕ ਮੈਨੇਜਰ ਮੁਰਦਾਬਾਦ ਮੁਰਦਾਬਾਦ ਹਰਜੀਤ ਸਿੰਘ ਸਰ ਕਿਹੜਾ ਪਿੰਡ ਆ ਜੀ ਭਰੋ ਆ ਕੀ ਕਰਨਾ ਜੀ ਬੈਂਕ ਗਾੜੀ ਧਰਨਾ ਲੱਗਾ ਫਰਾ ਜੀ ਹਾਂ ਜੀ ਭਾਰੀ ਪੈਸੇ ਲੈ ਕੇ ਮੈਨੇਜਰ ਭੱਜ ਗਿਆ ਏ ਤੇ 52000 ਸਰ ਤੇ ਮਿਲੋ ਧਰਨਾ ਕਦੋਂ ਤੱਕ ਜਗ ਰਹੀ ਹੈ ਭਾਜੀ ਐਂ ਧਰਨਾ ਲਾਉਣਾ ਲਾਉਣਾ ਭਾਵੇਂ ਸਾਨੂੰ ਚੱਕਾ ਜਾਮ ਰੋਡ ਜਾਮ ਕਰਨਾ ਪਵੇ ਜੇਮ ਸਾਫ ਨਹੀਂ ਮਿਲਦਾ ਤੇ ਭਾਜੀ ਫਿਰ ਇੱਥੇ ਬੈਂਕ ਗਾੜੀ ਅੱਗ ਲਾ ਕੇ ਮਰ ਜਾਣਾ ਫਿਰ ਕੱਚੇ ਕੋਠੇ 'ਚ ਭਾਜੀ ਮੈਂ ਰਹਿੰਦਿਆਂ ਆਂ ਆ ਤੋ ਭਾਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਤੁਹਾਡੇ ਪੈਸੇ ਨਾ ਮਿਲੇ ਤੇ ਆਪਣੇ ਆਪ ਨੂੰ ਅੱਕ ਲਾਓਗੇ ਹਾਂਜੀ ਕੌਣ ਜ਼ਿੰਮੇਵਾਰ ਹੋਵੇਗਾ ਇਹਦਾ ਭਾਜੀ ਮਨਿੰਦਰ ਜ਼ਿੰਮੇਵਾਰ ਹੋ ਜਾਂ ਸਰਕਾਰ ਜ਼ਿੰਮੇਵਾਰ ਮੇਰਾ ਨਾਮ ਜੀ ਸੋਨੂ ਜਿਹੜਾ ਤੁਸੀਂ ਅੱਜ ਭਰੋਵਾਲ ਬੈਂਕ ਕਰਕੇ ਧਰਨਾ ਲਾਇਆ ਘੱਟ ਲਾਇਆ ਇਹ ਜੀ ਲਾਇਆ ਕਰਕੇ ਲਾਇਆ ਵਾ ਵੀ ਸਾਡੇ ਇੱਥੇ ਪੈਸੇ ਖੁੱਲੇ ਆ ਜੀ ਹਾਂਜੀ ਤੇ ਮਨਿੰਦਰ ਸਾਹਿਬ ਲੈ ਕੇ ਭੱਜ ਗਿਆ ਤੇ ਲਿਖਤ ਚਾੜ ਗਿਆ ਕਾਪੀ ਤੇ ਤੇ ਅੰਕ ਹਾਂਜੀ ਕਿੰਨੇ ਪੈਸੇ ਪੈਸੇ 8.5 ਲੱਖ ਦੇ ਲਾਗੇ ਬਣਿਆ ਜੀ ਕਿੰਨਾ ਚਿਰ ਹੋ ਗਿਆ ਜੇ ਤੁਹਾਡੇ ਪੈਸੇ ਖਾਤੇ ਵਿੱਚ ਨਹੀਂ ਆ ਗਏ ਸਾਡੇ ਖਾਤੇ ਵਿੱਚ ਨਿਕਲਣ ਅੱਜ ਜੀ ਇਸ 9 ਤਰੀਕ ਦੇ ਮਹੀਨਾ ਆ ਜਾਣਾ ਵਾ ਜੀ ਕੀ ਕਹਿੰਦੇ ਬੈਂਕ ਵਾਲੇ ਤੁਹਾਨੂੰ ਸਾਨੂੰ ਬੈਂਕ ਵਾਲੇ ਆਖੀ ਜਾਂਦੇ ਆ ਵੀ ਤੁਸੀਂ ਇਹ ਨਾ ਕਰੋ ਜੋ ਅਗਲੇ ਸੋਮਵਾਰ ਤੱਕ ਤੁਹਾਡੀ ਗੱਲ ਚੱਲਣ ਢਈ ਆ ਤੁਹਾਡੇ ਉੱਤੋਂ ਤੱਕ ਗੱਲ ਗਈ ਆ ਸਾਰੇਆਂ ਨਾਲ ਤੁਹਾਡੀ ਮੈਨੇਜਰਾਂ ਨਾਲ ਅਫਸਰਾਂ ਨਾਲ ਗੱਲ ਹੋਣ ਢਈ ਆ ਤੁਹਾਨੂੰ ਪੈਸੇ ਮਿਲ ਜਾਣਗੇ ਤੇ ਅਸੀਂ ਜਦੋਂ ਆਉਣੇ ਆ ਸੋਮਵਾਰ ਬਾਅਦ ਆ ਜਾਈਏ ਅਠੀ ਦਿਨੀ ਜਾ ਕੇ ਤੇ ਤਨਤਾਰ ਜਾਏਗੀ ਕਿਤੇ ਜਾਈਏ ਸਾਨੂੰ ਪੈਸੇ ਦੇਂਦੇ ਨਹੀਂ ਪੈਸੇ ਕਿੰਨੇ ਕਿ ਲੋਕਾਂ ਨਾਲ ਜਿਹੜੀ ਠੱਗੀ ਮਾਰੀ ਠੱਗੀ ਹੋਊ ਕਿ ਇਥੇ ਕੋਈ 30 40 ਲੜਕੀਆਂ ਦਾ ਵਿਆਹ ਸਾਨੂੰ ਪੈਸੇ ਮਿਲਣੇ ਚਾਹੀਦੇ ਆ ਅਸੀਂ ਤੇ ਮਹਾਰਾਜਾ ਹੌਲੀ ਹੁਣ ਕਰਕੇ ਆਪ ਜੋੜੇ ਆ ਬਹੁਤ ਤੰਗੀ ਵਾਸਤੇ ਆਪ ਤੁਸੀਂ ਤੁਮਾਂ ਦਾ ਲਾਇਆ ਇੱਕ ਨਜ਼ਰ ਜਾਰੀ ਰਹੂਗਾ ਹਾਂਜੀ ਜਿਹੜਾ ਧਰਨਾ ਲਾਗ ਬੈਠੇ ਹੋ ਕਿੰਨਾ ਚਿਰ ਜਾਰੀ ਰਹੂਗਾ ਇਹ ਜਿਹਨਾਂ ਜਿਹੜਾ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਧਰਨਾ ਲਾ ਛੱਡਣਾ ਇਹ ਹਾਂਜੀ ਅਸੀਂ ਜਾਣਾ ਨਹੀਂ ਇੱਥੋਂ ਜੋ ਮਰਜ਼ੀ ਹੋ ਜੇ ਸਾਫ਼ ਕੋਈ ਇਥੇ ਮਿਲਿਆ ਨਾ ਹਾਂਜੀ ਸਾਰੇ ਤੇ ਇਹਨਾਂ ਨੂੰ ਦਿੱਤੇ ਆ ਇਹਨਾਂ ਦਾ ਸਾਡਾ ਕੋਸੂਰ ਕੋਈ ਨਹੀਂ ਅਸੀਂ ਇਹਨਾਂ ਨੂੰ ਦੇਖ ਇਹਨਾਂ ਦੀ ਲਿਖਤ ਪੜਤ ਸਾਰੀ ਸਾਡੇ ਕੋਲ ਹੋਈ ਇੱਥੇ ਹਾਂਜੀ ਹੰਮੀ ਜੀ ਕੀ ਨਾਮ ਦਾ ਰੱਦ ਕਿਹੜਾ ਈ ਕਾਰਨ ਜਿਹੜਾ ਬੈਂਕ ਦੇ ਗਾੜੀ ਖਲੋ ਕੇ ਤੇ ਨਾਰੇ ਪਾਜੀ ਕਰ ਰਹੇ ਹੋ ਕਾਰਨੇ ਜੀ ਇਹ ਕੋਰਪੋਰੇਟ ਬੈਂਕ ਦਾ ਮੈਨੇਜਰ ਹੀ ਦਲਬਾਤ ਸਿੰਘ ਤੇ ਆਪਣਾ ਉਹ ਪੈਸੇ ਜਿਹੜੇ ਸੇਵਿੰਗ ਦੇ ਵੀ ਉਹਨੇ ਖਾਲੇ ਐਫ ਡੀਆਂ ਵੀ ਤੜਾ ਤਰੂੜ ਲਈਆਂ ਲੋਨ ਲਾਂ ਲੈ ਲੇ ਉਹਨੇ ਬੰਦਿਆਂ ਦੇ ਕਾਫੀ ਸਾਡੇ ਜਿਹੜੇ ਜਿੰਨੇ ਵੀ ਇਹਨਾਂ ਦੇ ਖਾਤਾਧਾਰਕ ਸਾਰੇ ਪਰੇਸ਼ਾਨ ਹੋਏ ਆ ਉਹ ਪੈਸੇ ਲੈ ਕੇ ਫਰਾਡ ਕਰ ਗਿਆ ਵਾ ਤੇ ਬੈਂਕ ਵਾਲੇ ਅਧਿਕਾਰੀ ਸਾਨੂੰ ਕਹੀ ਜਾਂਦੇ ਉਹ ਤੇ ਕਦੀ ਘਰ ਜਾਓ ਕਦੀ ਕਿਤੇ ਜਾਓ ਕਦੀ ਜਾਂਦੇ ਤਰਨਤਨ ਜਾਓ ਕਦੀ ਜਾਂਦੇ ਬ੍ਰਾਂਚ ਜਾਓ ਅਸੀਂ ਤਿੰਨ ਚਾਰ ਗੇੜੇ ਮਾਰ ਆਏ ਆ ਡੇਲੀ ਆ ਮੀ ਪੈਂਦਾ ਡੇਲੀ ਭੇਜਦੇ ਪੰਜ 10 ਜਣੇ ਮੋਟਰਸਾਈਕਲਾਂ ਤੇ ਜਾਂਦੇ ਆ ਸਾਡੀ ਕੋਈ ਉਥੇ ਸੁਣਵਾਈ ਨਹੀਂ ਕਰਦਾ ਤੇ ਅੱਜ ਅਸੀਂ ਧਰਨਾ ਲਾਇਆ ਵਾ ਜੇ ਸਾਡੀ ਅੱਜ ਨਾ ਸੁਣਵਾਈ ਹੋਈ ਤੇ ਅਸੀਂ ਹੋ ਸਕਦਾ ਸਾਰੇ ਜਣੇ ਚੱਕਾ ਜਾਮ ਕਰੀਏ ਰੋਡ ਵੀ ਬੰਦ ਕਰਾਂਗੇ ਸਾਡੀ ਬਹੁਤ ਜ਼ਿਆਦੀ ਜਿਹੜੀ ਮੰਗ ਕੋਈ ਨਹੀਂ ਸੁਣਦਿਆ ਇੱਥੇ ਤੇ ਸਾਡਾ 65000 ਰੁਪਇਆ ਜੀ ਟੋਟਲ ਕਿ ਠੱਗੀ ਮਾਰੀ ਜੀ ਟੋਟਲ ਜੀ ਉਹਨੇ ਕਰੋੜ ਸਵਾ ਕਰੋੜ ਦੇ ਲਾਗੇ ਬੰਨੇ ਸਾਰਿਆਂ ਨਾਲ ਫਰਾਡ ਕੀਤਾ ਵਾ ਹਰ ਬੰਦਾ ਹੀ ਸਾਡੇ ਪਿੰਡ ਦਾ ਪਰੇਸ਼ਾਨ ਆ ਤੇ ਸਾਡੀ ਕੋਈ ਬੰਦਾ ਨਹੀਂ ਕਰਨਦਾ ਕੋਈ ਵੀ ਸਰਵਾਈ ਨਹੀਂ ਹੋ ਰਹੀ ਸਾਡੀ ਤੇ ਜੇ ਸਾਨੂੰ ਲੋੜ ਪਈ ਧਰਨਾ ਜਾਮ ਹੋਰ ਚੋਕੇ ਜੱਕਾ ਜਾਮ ਕਰਦਾਂਗੇ ਅਸੀਂ ਤੇ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਦੇ ਹਾਂ ਉੱਚ ਅਧਿਕਾਰੀਆਂ ਨੂੰ ਇਹ ਹੀ ਆ ਵੀ ਉਹ ਸਾਨੂੰ ਕਹੀ ਜਾਂਦੇ ਆ ਜੀ ਆਹ ਸੋਮਵਾਰ ਅਗਲੇ ਸੋਮਵਾਰ ਜਾਂ ਤੇ ਸਾਨੂੰ ਰਿਟਨ ਚ ਕੋਈ 15 20 ਦਿਨ ਦਾ ਟਾਈਮ ਦੇ ਦੇਣਾ ਤੇ ਅਸੀਂ ਵੀ ਚੋਪਰ ਕੇ ਬਹਿਣ ਨੇ ਚਲੋ ਆਪਣੀ ਕਾਰਵਾਈ ਕਰ ਲੈਣਾ ਸਾਨੂੰ ਡੇਲੀ ਇਹੀ ਕਹੀ ਜਾਂਦੇ ਅਗਲੇ ਸੋਮਵਾਰ ਅਗਲੇ ਸੋਮਵਾਰ ਤਿੰਨ ਸੋਮਵਾਰ ਨਗਾ ਦਿੱਤੇ ਨਾ ਤੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਤੇ ਸਾਡੀ ਸਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਜਿਹੜਾ ਸਾਡਾ ਆਕਿਆ ਸਾਨੂੰ ਦਿੱਤਾ ਜਾਵੇ ਤੇ ਬਸ ਐ ਹੀ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਹਾਂ ਜੀ ਬਾਂਜੀ ਕੀ ਨਾਂ ਟੱਡਾ ਜੀ ਮੇਰਾ ਪਾਹ ਲੋ ਆ ਨਾ ਕਿਹੜਾ ਪਿੰਡ ਆ ਜੀ ਭਰੋ ਆਲ ਕੀ ਕਰਨਾ ਜਿਹੜਾ ਤੁਸੀਂ ਬੈਂਕ ਦੀ ਗਾੜੀ ਖੋ ਕੇ ਨਾਰੇਬਾਜ਼ੀ ਕਰ ਰਹੇ ਹੋ ਇਹ ਵੀ ਮੇਰਾ ਮੁੰਡਾ ਆਇਆਗਾ ਤੇ ਚਾਰ ਇਹਦੀਆਂ ਗੁੱਡੀਆਂ ਨੇ ਤੇ ਇੱਕ ਇੱਕ ਰੁਪਇਆ ਕਰਕੇ ਵਿਚਾਰੇ ਨੇ ਵਕਤ ਨਾ ਕਮਾਇਆ ਤੇ ਸਾਨੂੰ ਬਕ ਬੰਕ ਦਾ ਵੀ ਸਰਕਾਰੀ ਬੰਕ ਤੇ ਇਥੇ ਜਮ੍ਹਾਂ ਕਰ ਲਿਗੇ ਤੇ ਉਹ ਵੀ ਬੰਕਾਂ ਵਾਲੇ ਵੀ ਜਿਹੜੇ ਨੇ ਉਹ ਵੀ ਹੁੰਝਾ ਫੇਰ ਕੇ ਤੇ ਲੈ ਗਿਆ ਹੈ ਤੇ ਮੁੰਡਾ ਸਾਡਾ ਵਿਚਾਰਾ ਨਾ ਰਾਤ ਸੌਂਦਾ ਨਾ ਦਿਨੇ ਸੌਂਦਾ ਬੀਪੀ ਉਹਦਾ ਉੰਜ ਵਾਧਦਾ ਤੇ ਜਵਾਨ ਮੇਰਾ ਪੁੱਤ ਜੇ ਕੋਈ ਨਸ਼ਕਾਨ ਹੋ ਜਾ ਤਾਂ ਉਹ ਪੈਣਾ ਇਸ ਨਾਲ ਤੇ ਸਰਕਾਰ ਤੇ ਪੈਣਾ ਧੀਆਂ ਦਾ ਨੁੰਜ ਫਿਕਰ ਆ ਪੈਸੇ ਦਾ ਨੁੰਜ ਫਿਕਰ ਆ ਤਾਂ ਤਾਂ ਘਰਾਂ ਦੇ ਵਿੱਚ ਅਸੀਂ ਮੰਗ ਮੰਗਾ ਕਰ ਪਈ ਰੁਪਈਆ ਰੁਪਈਆ ਅਸੀਂ ਮਰਾਸੀ ਗਰੀਬ ਬੰਦੇ ਅਸੀਂ ਜਮਾ ਕੀਤਾ ਵਿਚਾਰ ਘਰ ਵਰਤ ਲਈ ਦੇ ਕੋ 3 ਨੂੰ ਬੂਹੇ ਠਾਵਾਂਗੇ ਕਿੰਨੇ ਕੁ ਪੈਸੇ ਜਿਹੜੇ ਤੁਹਾਡੇ ਲੈ ਗਿਆ ਪੁੱਛ 8 ਲੱਖ ਰੁਪਈਆ ਕੀ ਮੰਗ ਕਰਦੇ ਜੀ ਮੰਗੇ ਕਰਦੇ ਵੀ ਸਾਨੂੰ ਇਨਸਾਫ ਚਾਹੀਦਾਗਾ ਸਾਡੀਆਂ ਧੀਆਂ ਬੂਹੇ ਉੱਠਣੀਆਂ ਚਾਹੀਦੀਆਂ ਨੇ ਤੇ ਸਾਨੂੰ ਵੀ ਕੁਝ ਮਿਲਣਾ ਚਾਹੀਦਾ ਗਾ ਕਿ ਅਸੀਂ ਹੁਣੇ ਤਾਂ ਰੋਕੇ ਦੀ ਬੰਕ ਚੋਂ ਤੇ ਤੋਰੇ ਜਾਣੇ ਅੰਗੇ ਆ ਦਿੰਦਾ ਉੱਥੇ ਆ ਜਾ ਉੱਥੇ ਉਹਨੇ ਕਿੰਨੇ ਕਿੰਨੇ ਆਣੇ ਲੈ ਕੇ ਤਾਂ ਉੱਥੇ ਜਾਂਦਾ ਵਾਜਦਣ ਦੇ ਉਹਨੇ ਪੈਸੇ ਲੈ ਗਏ ਉਹਦਣ ਤੇ ਅਸੀਂ ਰੋਂਦੇ ਫਿਰਦੇ ਅੰਗੇ ਤੇ ਭੱਜੇ ਫਿਰਦੇ ਮਹੀਨਾ ਹੋ ਚੱਲਿਆ ਕੇ ੱੱਕੇ ਖਾਂਦਿਆਂ ਨੂੰ ਬੀਪੀ ਉਹਦਾ ਉੰਜ ਵਧਾ ਨਾ ਹੜੇ ਕਰ ਰਾਤ ਰੋਟੀ ਪਕਦੀ ਨਾ ਦਿਨੇ ਪਕਦੀ ਤੇ ਮੁੰਡਾ ਰੋਂਦਾ ਆਈ ਆਪ ਨਹੀਂ ਰੋਟੀ ਖਾਂਦੇ ਬੀਪੀ ਨਿਆਣਾ ਵਿਚਾਰਾ ਕਥੋ ਇਹ ਮੁੰਡੇ ਨੂੰ ਨਾ ਕੁਝ ਹੋ ਜਾਏ ਤੇ ਪੋਤਰੀਆਂ ਸਾਡੀਆਂ ਜੋਕ ਜਮਾਨੇ ਠੀਕ ਨਹੀਂ ਸਾਡੀਆਂ ਉਂਜ ਸਿਰ ਤੇ ਚੜੀਆਂ ਤੇ ਬੰਕ ਦੇ ਸਿਰ ਤੇ ਅਸੀਂ ਜਾਵਾਂ ਕੀਤੇ ਵੀ ਚੱਲ ਕੋਈ ਸਾਡੇ ਚੋਰੀ ਨਾ ਕੋ ਕਰ ਲੈ ਕੋ ਘਰ ਚ ਨਾ ਵਰਤੇ ਖਰਚਾ ਹੋ ਜਾਵੇ ਚਰ ਧੀਆਂ ਨੂੰ ਭੂਵੇਂ ਹਟਾਵਾਂਗੇ ਕੀ ਕਰੀ ਪਿਛਲੇ ਦਿਨੇ ਇੱਥੇ ਜਿਹੜੇ ਬ੍ਰਾਂਚ ਮੈਨੇਜਰ ਰਹੇ ਆ ਦਿਲਬਖ ਸਿੰਘ ਜੀ ਉਹਨਾਂ ਵੱਲੋਂ ਟੋਟੀਆਂ ਤੋਂ ਉਹਨਾਂ ਵੱਲੋਂ ਇੱਥੇ ਬੈਂਕ ਦੇ ਕੁਝ ਖਾਤਿਆਂ ਦੇ ਵਿੱਚ ਗਵਨ ਕੀਤਾ ਗਿਆ ਉਦੇਸ ਉਹਦੇ ਸਿਸਲੇ 'ਚ ਲੱਗਿਆ ਇਹ ਤਾਂ ਨਾ ਜਿਹੜਾ ਕਿਸੇ ਦਾ ਕੋਈ ਸਵਾਲ ਨਹੀਂ ਹੁੰਦਾ ਕਿ ਉਹ ਰਾਜ ਦਾ ਅਧਿਕਾਰਤ ਬਿਲਕੁਲ ਜੀ ਉੱਚ ਅਧਿਕਾਰੀਆਂ ਦੀ ਜਾਣਕਾਰੀ ਵਿੱਚ ਸੱਡੀ ਜਿਹੜੀ ਮੈਨੇਜਮੈਂਟ ਆ ਉਹ ਇਹਦੇ ਖਿਲਾਫ ਕਾਰਵਾਈ ਕਰ ਰਹੇ ਉਹਨਾਂ ਦੇ ਤੇ ਇੱਕ ਜਾਂਚ ਚੱਲਦੀ ਆ ਕੱਲੇ ਕੱਲੇ ਖਾਤੇ ਦੇ ਹੋਂਦ ਨਿਰੀਖਣ ਹੋਏਗਾ ਉਸ ਤੋਂ ਬਾਅਦ ਜਿਹੜੀ ਰਿਪੋਰਟ ਫਾਈਨਲ ਹੋਏਗੀ ਫਾਈਨਲ ਹੋਣ ਤੋਂ ਬਾਅਦ ਫਿਰ ਦੱਸਿਆ ਜਾਗੇ ਕਿ ਕਿੰਨੀ ਅਮਾਉਂਟ ਦਾ ਟੋਟਲ ਘਮਨ ਹੈ ਮੈਂ ਜਦੋਂ ਸਾਹੇ ਕੋਲ 갔다 ਅਗੇ ਨਾ ਕਹਿਣਾ ਕਿ ਜੇਕਰ ਮੇਰੇ ਪੈਸੇ ਵਾਪਸ ਨਾ ਮਿਲਣ ਤਾਂ ਮੈਂ ਉਸੇ ਦੇ ਕੇ ਰਾਮ ਨੂੰ ਆਜਾ ਰਿਹਾ ਕਰਾਂਗੀ। ਜੀ ਜੀ ਵੇਖੋ ਇਹਦੇ ਬਾਰੇ ਦੇ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਕੁਝ। ਆਪਾਂ ਤਾਂ ਇਹੀ ਕਵਾਂਗੇ ਵੀ ਆਪਣਾ ਕੋਈ ਨੁਕਸਾਨ ਨਾ ਕਰਨ ਇਹ ਇਹਨੂੰ ਸਮਾਂ ਲੱਗਣਾ ਆ। ਆਪਣਾ ਨੁਕਸਾਨ ਦੇ ਕਰਾਂਗੇ ਤੇ ਉਹਦਾ ਆਪਾਂ ਨੂੰ ਕੀ ਇਨਸਾਫ ਮਿਲੋਗਾ ਦੱਸੋ ਕਿਹੜਾ ਇਨਸਾਫ ਜਦੋਂ ਇੱਕ ਬਿਕਾਨ ਦਾ ਸੋਹਾਰਾ ਕਦੋਂ ਤੁਹਾਨੂੰ ਸਾਨੂੰ ਰਿਟਿਚ ਦੇ ਦੇਣ ਕੀ ਬਤ ਕਰ ਗੱਲ ਵੀ ਜੀ ਇਦਾਂ ਆ ਕਿ ਮੈਂ ਬ੍ਰਾਂਚ ਲੈਵਲ ਤੋਂ ਕੁਝ ਲਿਖ ਕੇ ਨਹੀਂ ਦੇ ਸਕਦਾ ਕੁਝ ਵੀ। ਜੋ ਵੀ ਹੋਣਾ ਸਾਡੇ ਉੱਚ ਅਧਿਕਾਰੀਆਂ ਵੱਲੋਂ ਕੀਤਾ ਜਾਣਾ ਹੈ ਕਿੰਨੇ ਖਾਤਾਧਾਰਕ ਲਗਭਗ 25 ਖਾਤਾਧਾਰਕ ਹੈ ਜੀ ਜਿਹਨਾਂ ਨੂੰ ਅਪੀਲ ਤੋਂ ਲਿਆ ਟੋਟਲ ਅਮਾਉਂਟ ਜਿਹੜੀ ਇਹਨਾਂ ਦੀ ਆ ਉਹ 15 ਤੋਂ 16 ਲੱਖ ਹੈ ਸੇਵਿੰਗ ਦੀ ਬਾਕੀ ਜਿਹੜੀ ਆ ਜਿਹੜੀ ਲੋਨ ਦੇ ਵਿੱਚ ਫਰਡਿਆ ਉਹ ਬੈਂਕ ਦਾ ਹੈ ਉਹ ਤਕਰੀਬ 90 ਲੱਖ ਦੇ ਨੇੜੇ ਹੈ